ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। International Plastic Bag Free Day ਤਿੰਨ ਜੁਲਾਈ ਨੂੰ ਅਸੀਂ ਹਰ ਸਾਲ ਮਨਾਉਂਦੇ ਹਾਂ। International Plastic Bag Free Day ਦੋ ਹਜ਼ਾਰ ਅੱਠ ਦੇ ਵਿੱਚ ਯੂਰਪ ਵੱਲੋਂ ਸ਼ੁਰੂ ਕੀਤਾ ਗਿਆ ਸੀ। ਫਿਰ ਇਸੇ ਮੁਹਿੰਮ ਨੂੰ ਦੋ ਹਜ਼ਾਰ ਪੰਦਰਾਂ ਵਿੱਚ ਸੋਵੀਅਤ ਸੰਘ ਵੱਲੋਂ ਸ਼ੁਰੂ ਕੀਤਾ ਗਿਆ ਤੇ ਤਕਰੀਬਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਇੰਡੀਆ ਵਿੱਚ ਵੀ ਸ਼ੁਰੂ ਹੋ ਗਿਆ। ਪਿਛਲੇ ਛੇ ਸਾਲਾਂ ਤੋਂ ਸਾਡੀਆਂ ਕਈ ਸੰਸਥਾਵਾਂ ਪਲਾਸਟਿਕ ਦੇ ਬੈਗ ਦੇ ਉੱਪਰ ਪਾਬੰਦੀ ਲਗਾਉਣ ਦੀ ਮੰਗ ਕਰਦੀਆਂ ਪਈਆਂ ਨੇ। ਭਾਰਤ ਸਰਕਾਰ ਵੀ ਇਸ ਨੂੰ ਬੰਦ ਕਰਨ ਦੇ ਕਈ ਦਾਅਵੇ ਕਰਦੀ ਹੈ, ਪਰ ਅਫਸੋਸ ਦੀ ਗੱਲ ਹੈ ਕਿ ਜਿਹੜਾ ਪਲਾਸਟਿਕ ਬੈਗ ਫ੍ਰੀ ਡੇ ਹੈ, ਇਹ ਇਹਨਾਂ ਨੂੰ ਸਿਰਫ ਇੱਕ ਜੁਲਾਈ ਨੂੰ ਹੀ ਯਾਦ ਆਉਂਦਾ ਹੈ। ਇੱਕ ਜੁਲਾਈ ਨੂੰ ਸ਼ੁਰੂ ਕਰਕੇ ਫਿਰ ਇਹ ਚਲਾਨ ਕੱਟਣੇ ਸ਼ੁਰੂ ਕਰ ਦਿੰਦੇ ਆ। ਕਿਸੇ ਨੂੰ ਪੰਜ ਹਜ਼ਾਰ ਜੁਰਮਾਨਾ, ਕਿਸੇ ਨੂੰ ਦਸ ਹਜ਼ਾਰ ਜੁਰਮਾਨਾ, ਕਿਸੇ ਦਾ ਸਮਾਨ ਜ਼ਬਤ ਕਰ ਲੈਂਦੇ ਨੇ। ਤੇ ਤਿੰਨ ਜੁਲਾਈ ਨੂੰ ਜਦੋਂ ਇਹ ਦਿਨ ਲੰਘ ਜਾਂਦਾ ਆ ਤੇ ਚਾਰ ਪੰਜ ਜੁਲਾਈ ਨੂੰ ਸਾਡੀਆਂ ਜਿਹੜੀਆਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹ ਵੀ ਸ਼ਾਂਤ ਹੋ ਕੇ ਬਹਿ ਜਾਂਦੇ ਨੇ। ਪਲਾਸਟਿਕ ਬੈਗ ਫ੍ਰੀ ਡੇ ਜਿਹੜਾ ਮਨਾਉਣਾ ਮਾੜੀ ਗੱਲ ਨਹੀਂ ਹੈ, ਕਿਉਂਕਿ ਪਲਾਸਟਿਕ ਦੇ ਬੈਗ ਨਾਲ ਸਾਡੀ ਧਰਤੀ ਬਹੁਤ ਗੰਦਲੀ ਹੋ ਰਹੀ ਹੈ, ਸਾਡੇ ਪਾਣੀ ਬਹੁਤ ਖਰਾਬ ਹੋ ਰਹੇ ਹਨ, ਸਾਡੇ ਜਿਹੜੇ ਜਾਨਵਰ ਹੈ ਉਹ ਜਾਨਵਰ ਬਹੁਤ ਮਰ ਰਹੇ ਨੇ, ਕਿਉਂਕਿ ਅਸੀਂ ਪਲਾਸਟਿਕ ਦੇ ਬੈਗ ਵਿੱਚ ਪਾ ਕੇ ਸਬਜ਼ੀਆਂ ਦੇ ਛਿਲਕੇ ਸੁੱਟ ਦਿੰਦੇ ਆ ਤੇ ਜਾਨਵਰ ਅਣਜਾਣ ਹੁੰਦਾ ਆ, ਉਹ ਸਬਜ਼ੀ ਦੇ ਲਾਲਚ ਵਿੱਚ ਬੈਗ ਵੀ ਖਾ ਜਾਂਦਾ ਆ ਤੇ ਪਲਾਸਟਿਕ ਉਹਦੇ ਅੰਦਰ ਜਾ ਕੇ ਜ਼ਹਿਰ ਬਣ ਜਾਂਦੀ ਹੈ। ਸਾਡੇ ਜਿਹੜੀ ਸਰਕਾਰ ਦੇ ਅਫਸਰ ਲੋਕ ਨੇ, ਉਹ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਤਾਂ ਬਹੁਤ ਤੰਗ ਕਰਦੇ ਨੇ, ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਬਹੁਤ ਚੇਤਾਵਨੀਆਂ ਦਿੰਦੇ ਨੇ। ਪਰ ਅਫਸੋਸ ਦੀ ਗੱਲ ਹੈ ਕਿ ਪਿਛਲੇ ਛੇ ਸਾਲਾਂ ਤੋਂ ਜਿਹੜੇ ਇਹ ਵੱਡੇ ਪੱਧਰ ਦੇ ਉੱਪਰ ਪਲਾਸਟਿਕ ਦੇ ਬੈਗ ਬਣਦੇ ਪਏ ਨੇ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਜਦ ਕਿ ਸੱਚ ਇਹ ਹੈ ਕਿ ਜੇ ਹਕੀਕਤ ਦੇ ਵਿੱਚ ਹੀ ਇਹ ਪਲਾਸਟਿਕ ਬੈਗ ਖਤਮ ਕਰਨਾ ਚਾਹੁੰਦੇ ਨੇ, ਪਲਾਸਟਿਕ ਦੇ ਲਿਫਾਫੇ ਖਤਮ ਕਰਨਾ ਚਾਹੁੰਦੇ ਨੇ, ਤੇ ਜਿਹੜੀ ਕੰਪਨੀਆਂ ਇਹਨੂੰ ਬਣਾਉਂਦੀਆਂ ਨੇ ਉਹਨਾਂ ਦੇ ਉੱਪਰ ਠੱਲ ਪਾਉਣ ਦੀ ਜ਼ਰੂਰਤ ਹੈ। ਇਹ ਛੋਟੇ ਦੁਕਾਨਦਾਰਾਂ ਨੂੰ ਜਾਂ ਕਸਟਮਰ ਨੂੰ ਪਰੇਸ਼ਾਨ ਕਰਨ ਦੀ ਕੋਈ ਲੋੜ ਨਹੀਂ। ਅੱਜ ਇੱਕ ਵੀਡੀਓ ਆ ਰਹੀ ਸੀ ਹੁਸ਼ਿਆਰਪੁਰ ਤੋਂ ਕਿ ਹੁਸ਼ਿਆਰਪੁਰ ਦੇ ਜਿਹੜੇ ਵੱਡੇ ਪੱਧਰ ਦੇ ਉੱਪਰ ਇਹਦੇ ਉੱਪਰ ਚਲਾਨ ਕੀਤੇ ਗਏ ਨੇ, ਚੇਤਾਵਨੀਆਂ ਦਿੱਤੀਆਂ ਗਈਆਂ ਨੇ। ਇਹ ਸਿਰਫ ਤਿੰਨ ਜੁਲਾਈ ਨੂੰ ਨਹੀਂ ਕਰਨਾ ਚਾਹੀਦਾ, ਇਸ ਮੁਹਿੰਮ ਨੂੰ ਫਿਰ ਸਾਰਾ ਸਾਲ ਲਾਗੂ ਰੱਖਣਾ ਚਾਹੀਦਾ। ਕੁਝ ਸੰਸਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਪਿਛਲੇ ਪੰਜ ਛੇ ਸਾਲਾਂ ਤੋਂ ਇਸ ਦੇ ਉੱਪਰ ਕੰਮ ਕਰ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਕਈ ਸੰਗਠਨ ਇਹੋ ਜਿਹੇ ਨੇ ਜਿਹੜੇ ਪਲਾਸਟਿਕ ਬੈਗ ਫ੍ਰੀ ਦੇ ਉੱਪਰ ਕੰਮ ਕਰ ਰਹੇ ਨੇ ਤੇ ਜਲੰਧਰ ਦੇ ਵਿੱਚ ਵੀ ਤੇਰਾਂ ਤੇਰਾਂ ਹੱਟੀ ਸੰਸਥਾ ਵੱਲੋਂ ਪਿਛਲੇ ਪੰਜ ਸਾਲਾਂ ਤੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਪਲਾਸਟਿਕ ਦੇ ਬੈਗ ਖਤਮ ਕਰਨ ਵਾਸਤੇ ਤੇਰਾਂ ਤੇਰਾਂ ਹੱਟੀ ਵੱਲੋਂ ਥੈਲੇ ਵੰਡੇ ਜਾ ਰਹੇ ਨੇ ਔਰ ਕਿਤੇ ਮੁਫਤ ਥੈਲੇ ਦਿੱਤੇ ਜਾਂਦੇ ਨੇ, ਕਿਤੇ ਤੇਰਾਂ ਰੁਪਏ ਦਾ ਥੈਲਾ ਦਿੱਤਾ ਜਾਂਦਾ ਵੈ। ਜੇ ਲੋੜ ਪਵੇ ਤਾਂ ਥੈਲਿਆਂ ਦਾ ਲੰਗਰ ਵੀ ਲਾਇਆ ਜਾਂਦਾ ਹੈ। ਪਲਾਸਟਿਕ ਦੇ ਲਿਫਾਫੇ ਹੋਣ ਜਾਂ ਡਿਸਪੋਜ਼ਲ ਦਾ ਸਮਾਨ ਹੋਵੇ, ਇਹ ਯਕੀਨਨ ਸਾਨੂੰ ਬਿਮਾਰੀਆਂ ਦੇ ਰਹੇ ਨੇ। ਅੱਜ ਕੱਲ੍ਹ ਤਾਂ ਮੈਂ ਕਈ ਦੁਕਾਨਦਾਰਾਂ ਨੂੰ ਦੇਖਿਆ ਵਾ ਕਿ ਉਹ ਚਾਹ ਵਾਲੇ ਕੋਲ ਜਾਂਦੇ ਨੇ ਤੇ ਉਹ ਪਲਾਸਟਿਕ ਦੀ ਥੈਲੀ ਦੇ ਵਿੱਚ ਚਾਹ ਪਾ ਕੇ ਲੈ ਆਉਂਦੇ ਨੇ। ਇੱਕ ਤਾਂ ਉਹ ਚਾਹ ਵਾਲੇ ਨੂੰ ਪੈਸੇ ਦੇ ਕੇ ਆਉਂਦੇ ਨੇ, ਦੂਜਾ ਉਹ ਕੈਂਸਰ ਨਾਲ ਲੈ ਕੇ ਆਉਂਦੇ ਨੇ। ਆਮ ਜਨਤਾ ਦੇ ਵਿੱਚ ਵੀ ਜਾਗਰੂਕਤਾ ਦੀ ਬਹੁਤ ਜ਼ਿਆਦਾ ਲੋੜ ਹੈ। ਜਿਹੜੇ ਛੋਟੇ ਦੁਕਾਨਦਾਰ ਨੇ ਜਾਂ ਮਕੈਨਿਕ ਵਰਗ ਹੈ, ਇਹਨਾਂ ਨੂੰ ਬਿਲਕੁਲ ਸਮਝ ਨਹੀਂ ਹੈ। ਡਿਸਪੋਜ਼ੇਬਲ ਦੇ ਗਲਾਸਾਂ ਵਿੱਚ ਅਸੀਂ ਚਾਹ ਪੀਂਦੇ ਹਾਂ, ਉਹ ਵੀ ਬਿਮਾਰੀ ਦਾ ਘਰ ਹੈ। ਕਈ ਪਲਾਸਟਿਕ ਦੀਆਂ ਬੋਤਲਾਂ ਵਿੱਚ ਅਸੀਂ ਪਾਣੀ ਫਰਿੱਜਾਂ ਵਿੱਚ ਲਾ ਦਿੰਦੇ ਹਾਂ, ਉਹ ਵੀ ਬਿਮਾਰੀ ਦਾ ਘਰ ਹੈ। ਇਸ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਮੁਹਿੰਮ ਚਲਾਉਣੀ ਚਾਹੀਦੀ ਹੈ। ਸਿਰਫ ਇੱਕ ਹਫ਼ਤਾ ਇੱਕ ਜੁਲਾਈ ਤੋਂ ਲੈ ਕੇ ਪੰਜ ਜੁਲਾਈ ਤੱਕ ਇਸ ਮੁਹਿੰਮ ਨੂੰ ਚਲਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਮੁੜ ਕੇ ਅਸੀਂ ਤਿੰਨ ਸੌ ਸੱਠ ਦਿਨ ਚੁੱਪ ਹੋ ਕੇ ਬਹਿ ਜਾਂਦੇ ਹਾਂ। ਸਾਡੀਆਂ ਸਰਕਾਰਾਂ ਨੂੰ ਚਾਹੀਦਾ, ਸਾਡੀਆਂ ਕਾਰਪੋਰੇਸ਼ਨਾਂ ਨੂੰ ਚਾਹੀਦਾ, ਸਾਡੇ ਅਫਸਰਾਂ ਨੂੰ ਚਾਹੀਦਾ ਵਾ ਕਿ ਜੇ ਇਸ ਮੁਹਿੰਮ ਨੂੰ ਸੱਚੀ ਹੀ ਤੁਸੀਂ ਲਾਗੂ ਕਰਨਾ ਆ ਤੇ ਵੱਡੇ ਪੱਧਰ ਦੇ ਉੱਪਰ ਕਰੋ ਤੇ ਰੈਗੂਲਰ ਕਰੋ। ਕਦੀ ਕਦੀ ਉੱਠਣ ਦਾ ਕੋਈ ਫਾਇਦਾ ਨਹੀਂ ਹੋਣਾ। ਅਸੀਂ ਤਿੰਨ ਜੁਲਾਈ ਨੂੰ ਇਹ ਐਕਸ਼ਨ ਲੈ ਲੈਂਦੇ ਹਾਂ ਤੇ ਮੁੜ ਕੇ ਅਸੀਂ ਸ਼ਾਂਤ ਹੋ ਕੇ ਬਹਿ ਜਾਂਦੇ ਹਾਂ। ਪਾਣੀ ਨੀਵਾਂ ਜਾ ਰਿਹਾ ਆ, ਗਰਮੀ 'ਚ ਵਾਧਾ ਹੋ ਰਿਹਾ, ਦਰਖਤਾਂ ਦੀ ਕਮੀ ਹੋ ਰਹੀ ਆ, ਵਾਤਾਵਰਣ ਅਸੀਂ ਇੰਨਾ ਖਰਾਬ ਕਰ ਦਿੱਤਾ ਵਾ। ਜਾਗਣ ਦਾ ਹੁਣ ਵੀ ਸਮਾਂ ਹੈ। ਸਾਡੇ ਬਜ਼ੁਰਗਾਂ ਨੇ, ਸਾਡੇ ਮਾਪਿਓ ਨੇ ਸਾਨੂੰ ਵਿਰਾਸਤ ਵਿੱਚ ਬਹੁਤ ਕੁਝ ਦਿੱਤਾ ਹੈ, ਪਰ ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ ਵਿੱਚ ਬਿਮਾਰੀਆਂ ਦੇ ਕੇ ਜਾ ਰਹੇ ਹਾਂ। ਨਾ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ, ਨਾ ਅਸੀਂ ਉਹਨੂੰ ਆਕਸੀਜਨ ਦੇ ਰਹੇ ਹਾਂ ਤੇ ਨਾ ਹੀ ਅਸੀਂ ਉਹਨਾਂ ਨੂੰ ਪਲਾਸਟਿਕ ਤੋਂ ਮੁਕਤ ਕਰਾ ਰਹੇ ਹਾਂ। ਅਸੀਂ ਜਦੋਂ ਛੋਟੇ ਹੁੰਦੇ ਸੀ ਤੇ ਕੱਚ ਦੀਆਂ ਬੋਤਲਾਂ ਵਿੱਚ ਦੁੱਧ ਆਇਆ ਕਰਦਾ ਸੀ ਤੇ ਹੁਣ ਪਲਾਸਟਿਕ ਦੀ ਥੈਲੀਆਂ ਵਿੱਚ ਦੁੱਧ ਆਉਂਦਾ ਆ। ਬੇਸ਼ੱਕ ਉਸ ਥੈਲੀਆਂ ਨੂੰ ਬਣਾਉਣ ਵਾਸਤੇ ਕਈ ਕੈਮੀਕਲ ਯੂਜ਼ ਕੀਤੇ ਜਾਂਦੇ ਹਨ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਕੈਮੀਕਲ ਕੋਈ ਨਾ ਕੋਈ ਬਿਮਾਰੀ ਤਾਂ ਜ਼ਰੂਰ ਫੈਲਾਉਂਦਾ ਹੋਊਗਾ। ਕੁਰਕੁਰੇ ਦੀਆਂ ਕੰਪਨੀਆਂ ਹਨ, ਲੋਕੀ ਕੁਰਕੁਰੇ ਖਾਂਦੇ ਹਨ, ਅੰਕਲ ਚਿਪਸ ਖਾਂਦੇ ਹਨ, ਹੋਰ ਕਈ ਇਹੋ ਜਿਹੇ ਅੱਜ ਕੱਲ੍ਹ ਸਨੈਕਸ ਵਗੈਰਾ ਪਲਾਸਟਿਕ ਲਿਫਾਫਿਆਂ ਵਿੱਚ ਆਉਂਦੇ ਨੇ। ਇਹ ਵੀ ਬਿਮਾਰੀ ਦਾ ਘਰ ਹੈ। ਪਹਿਲਾਂ ਤਾਂ ਬੰਦਾ ਬਿਮਾਰ ਹੁੰਦਾ, ਫਿਰ ਇਹਦੇ ਲਿਫਾਫਿਆਂ ਨਾਲ ਪਾਣੀ ਨਾਲੇ ਬੰਦ ਹੁੰਦੇ ਨੇ, ਜਾਨਵਰ ਬਿਮਾਰ ਹੁੰਦੇ ਨੇ। ਸਾਨੂੰ ਇਹਦੇ ਉੱਪਰ ਵੱਡੇ ਪੱਧਰ ਦੇ ਉੱਪਰ ਕੰਮ ਕਰਨਾ ਚਾਹੀਦਾ ਹੈ। ਮੈਨੂੰ ਪਤਾ ਹੈ ਕਿ ਮੇਰੇ ਇਕੱਲੇ ਬੋਲਣ ਨਾਲ ਵੀ ਕੁਝ ਨਹੀਂ ਹੋਣਾ। ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ ਉਹ ਵੀ ਇੱਕ ਵਾਰੀ ਦੇਖਣਗੇ, ਮੁੜ ਕੇ ਉਹਨੂੰ ਭੁੱਲ ਜਾਣਗੇ। ਪਰ ਜੇ ਅਸੀਂ ਸੱਚਮੁੱਚ ਹੀ ਇਹ ਇੰਟਰਨੈਸ਼ਨਲ ਪਲਾਸਟਿਕ ਬੈਗ ਫ੍ਰੀ ਦਿਵਸ ਮਨਾਉਣਾ ਚਾਹੁੰਦੇ ਹਾਂ ਤਾਂ ਫਿਰ ਇਹਨੂੰ ਦਿਲੋਂ ਮਨਾਇਆ ਜਾਵੇ, ਇਹਦੇ ਉੱਪਰ ਵੱਡੇ ਪੱਧਰ ਦੇ ਉੱਪਰ ਕੰਮ ਕੀਤਾ ਜਾਵੇ। ਆਓ ਅਸੀਂ ਅੱਜ ਤਿੰਨ ਜੁਲਾਈ ਦੇ ਮੌਕੇ ਦੇ ਉੱਪਰ ਇਹ ਸਹੁੰ ਖਾਈਏ ਕਿ ਅਸੀਂ ਪਲਾਸਟਿਕ ਦੇ ਬੈਗ ਯੂਜ਼ ਨਹੀਂ ਕਰਾਂਗੇ, ਅਸੀਂ ਬਾਜ਼ਾਰਾਂ ਦੇ ਵਿੱਚ ਥੈਲੇ ਲੈ ਕੇ ਜਾਵਾਂਗੇ। ਪੁਰਾਣੇ ਜ਼ਮਾਨੇ ਦੇ ਬਜ਼ੁਰਗ ਥੈਲੇ ਲੈ ਕੇ ਜਾਂਦੇ ਸੀ। ਅਸੀਂ ਵੀ ਇਹ ਸੰਕਲਪ ਲਈਏ, ਅਸੀਂ ਵੀ ਇਹ ਸਹੁੰ ਖਾਈਏ ਕਿ ਅਸੀਂ ਪਲਾਸਟਿਕ ਦੇ ਬੈਗ ਤੋਂ ਦੂਰੀ ਬਣਾ ਕੇ ਰੱਖਾਂਗੇ। ਫੇਰ ਹੀ ਸ਼ਾਇਦ ਸਾਡੇ ਪੰਜਾਬ ਦਾ ਭਲਾ ਹੋਊਗਾ, ਸਾਡੇ ਦੇਸ਼ ਦਾ ਭਲਾ ਹੋਊਗਾ, ਸਾਡੀ ਆਉਣ ਵਾਲੀ ਜਨਰੇਸ਼ਨ ਦਾ ਭਲਾ ਹੋਊਗਾ। ਹੱਸਦੇ ਵਸਦੇ ਰਹੋ, ਖੁਸ਼ ਰਹੋ।